ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਬਣਾਉਣ ਲਈ ਮੈਂ ਪਹੁੰਚਿਆ ਪਿੰਡ ਖਾਲੜਾ। ਇਹ ਮੇਰਾ ਆਪਣਾ ਹੀ ਪਿੰਡ ਆ ਤੇ ਬਹੁਤੇ ਲੋਕ ਜਾਣਦੇ ਹੀ ਆ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ। ਸੋ ਜਦੋਂ ਭਿੱਖੀਵਿੰਡ ਤੋਂ ਤੁਸੀਂ ਲਹਿੰਦੇ ਵਾਲੇ ਪਾਸੇ ਨੂੰ ਆਉਂਦੇ ਜੇ ਤੇ ਬਿਲਕੁਲ ਸਰਹੱਦੀ ਪਿੰਡਾਂ ਦੇ ਵਿੱਚ ਇਹ ਪਾਇਆ ਜਾਂਦਾ। ਇਥੋਂ ਤਕਰੀਬਨ ਕੋਈ ਕਿਲੋਮੀਟਰ ਦੀ ਦੂਰੀ ਤੇ। ਸੋ ਜਦੋਂ ਬਾਰਡਰ ਏਰੀਆ ਦੀ ਗੱਲ ਹੁੰਦੀ ਆ ਤੇ ਨੀਲੀ ਰਾਵੀ ਦੇ ਜਾਨਵਰ ਵੇਖਣ ਨੂੰ ਨਾ ਮਿਲਣ, ਇਹ ਕਦੀ ਹੋ ਨਹੀਂ ਸਕਦਾ। ਸੋ ਜਿਸ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਸ਼ੌਂਕੀਆ ਤੌਰ ਤੇ ਭਾਵੇਂ ਸਮਝ ਲਿਓ, ਤੇ ਇੱਕ ਇਸ ਵੀਡੀਓ ਦੇ ਵਿੱਚ ਚਾਰ ਕੁ ਨਗ ਜਿਹੜੇ ਉਹ ਤੇ ਕੁਝ ਜਾਨਵਰ ਜਿਹੜੇ ਆ ਚੰਗੀਆਂ ਮੱਝਾਂ ਦੇ ਕੱਟੇ ਦੋ ਕੁ ਵੀ ਵੀਰ ਹੋਣਾ ਸੇਲ ਕਰਨੇ ਆ। ਤੇ ਬਾਕੀ ਇਹਨਾਂ ਦਾ ਸੈਟਅਪ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਉੱਪਰ ਇਹਨਾਂ ਛੱਤ ਦੇਖ ਸਕਦੇ ਤੁਸੀਂ, ਜਿਹੜਾ ਅੱਜ ਕੱਲ੍ਹ ਟ੍ਰੈਂਡ 'ਚ, ਕਿਉਂਕਿ ਇੱਕ ਤੋਂ ਬਚਾ ਜਾਨਵਰਾਂ ਨੂੰ। ਦੂਜੀ ਗੱਲ ਪਾਣੀ ਦਾ ਵੀ ਬਿਲਕੁਲ ਵਾ ਜਾਨਵਰ ਦੇ ਨਾਲ ਸਭ ਬਹੁਤ ਵਧੀਆ ਲੱਗਾ ਵਾ। ਤੇ ਜੇ ਤੁਸੀਂ ਵੇਖ ਕਾਫੀ ਗਿਣਤੀ ਦੇ ਵਿੱਚ ਇਹਨਾਂ ਘਰੇ ਵੀ ਰੱਖੇ ਆ। ਬਾਕੀ ਆਪਾਂ ਵੇਖ ਲੈਨੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਕਨਫਰਮ ਕਰ ਦਿਓ ਜੀ।
ਸਨ of Dalbir Singh, ਪਿੰਡ ਖਾਲੜਾ।
ਠੀਕ ਹੈ ਜੀ।
ਮੋਬਾਈਲ ਨੰਬਰ 70872 24384।
ਠੀਕ ਹੈ ਜੀ।
ਹਾਂਜੀ।
ਤੇ ਆ ਪਸ਼ੂ ਵਪਾਰ ਦਾ ਪੁਰਾਣਾ?
ਪਸ਼ੂ ਵਪਾਰ ਦਾ ਕੰਮ ਪੁਰਾਣਾ, ਡੈਡੀ ਹੁਣ 40 ਸਾਲ ਹੋ ਗਏ ਆ ਜੀ, ਉਸ ਤੋਂ ਬਾਅਦ ਆਪਾਂ ਹੁਣ ਲੱਗੇ ਨਾਲ ਕਰਦੇ ਉਹਨਾਂ ਦੇ।
ਠੀਕ ਹੈ। ਤੇ ਵਪਾਰ ਦੇ ਨਾਲ ਨਾਲ ਆਪਾਂ ਘਰੇ ਵੀ ਚੰਗੀ ਗਿਣਤੀ ਦੇ ਵਿੱਚ ਜਾਨਵਰ ਵੀ ਪੂਰੇ ਦੁੱਧ ਵਾਲੇ ਰੱਖੇ ਆ?
ਹਾਂਜੀ ਹਾਂਜੀ, ਪੂਰੇ ਦੁੱਧ ਵਾਲੇ।
ਠੀਕ ਆ। ਤੇ ਘਰੇ ਵੈਸੇ ਜਾਨਵਰ ਆਪਾਂ ਕਿੰਨੀ ਕੁ ਰੱਖਦੇ ਆ ਜੇ ਜਿਹੜੇ ਮੰਨ ਲਓ ਰੂਟੀਨ 'ਚ ਆਪਣੇ ਕੋਲ?
ਘਰੇ ਡੰਗਰ ਆਪਣੇ ਕੋਲ 5-6 ਆ, ਤਿੰਨ ਨੀਲੀ ਦੀਆਂ, ਇੱਕ ਮੋਰਾ ਦੀ ਆ।
ਠੀਕ।
ਹਾਂਜੀ, ਇੱਕ ਲੋਹੀ ਬੂਰੀ ਮੈਂਹ ਹੈਗੀ ਆਪਣੇ ਕੋਲ।
ਠੀਕ। ਤੇ ਜੇ ਇਹਨੇ ਆਉਣਾ ਮੱਝ ਤਕਰੀਬਨ ਰੂਟੀਨ ਦੇ ਵਿੱਚ ਹੁੰਦੀਆਂ?
ਹਾਂਜੀ ਹਾਂਜੀ, ਡੇਲੀ।
ਠੀਕ ਆ। ਤੇ ਜੇ ਆਪਾਂ ਸ਼ੁਰੂਆਤ ਦੇ ਨੰਬਰ ਵਾਲੀ ਝੋਟੀ ਤੋਂ, ਇਹ ਵਿਕਾਊ ਆ?
ਹਾਂਜੀ, ਇਹ ਦੂਜੇ ਸੂਏ ਸੂਣੀ ਹੈ ਜੀ।
ਠੀਕ ਆ।
ਇਹਦਾ ਮਿਲਕ ਰਿਕਾਰਡ ਪਹਿਲਣ ਦਾ ਹੀ 14 ਕਿਲੋ ਇਹਦੇ ਪਹਿਲਣ ਨੇ ਦੁੱਧ ਪਾਇਆ ਜੀ।
ਪਾਇਆ ਹੈ, ਠੀਕ ਆ।
ਬਹੁਤ ਥਣ ਲੇਵਾ, ਇਹ 15 ਦਿਨ ਰਹਿੰਦੇ ਜੀ ਸੂਣ ਚ।
ਠੀਕ ਆ, ਅਜੇ 15 ਦਿਨ ਸੂਣ ਦੇ ਵਿੱਚ ਖੜਦੀ ਆ।
ਬਾਕੀ ਆ। ਹਾਂਜੀ ਹਾਂਜੀ।
ਠੀਕ ਠੀਕ ਆ।
ਹੈਗੀ ਵੀ ਦੰਦਾਂ 'ਚ, ਹੁਣ ਅਜੇ ਜਵਾਨ ਹੋਣ ਡਈ ਆ।
ਠੀਕ ਆ।
ਹਾਂਜੀ ਹਾਂਜੀ, ਅਜੇ ਛੇ ਦੇ ਪੂਰੇ ਕੀਤੇ ਨਹੀਂ।
ਠੀਕ ਠੀਕ ਹੈ, ਠੀਕ ਹੈ।
ਹਾਂਜੀ।
ਸੋ ਇਹ ਪਹਿਲਾ ਸੂਆ ਅੱਗੇ ਸੂਈ ਹੈ ਤੇ ਦੂਜਾ ਸੂਆ ਸੂਣ ਜਾ ਰਹੀ ਆ। ਇਹਦੀ ਬੇਲ ਬੂਲ ਤੁਸੀਂ ਚੈੱਕ ਕਰ ਸਕਦੇ, ਬੜਾ ਸੋਹਣਾ ਢਾਂਚਾ ਮਧਰੀ ਗੋਡੀ ਦੀ। ਤੇ ਜੇ ਆਪਾਂ ਬਰੀਡ ਵਾਲੇ ਪੱਖ ਤੋਂ ਲਾਈਏ ਤੇ ਪੂਰੀ ਪਿਓਰਟੀ ਦੇ ਵਿੱਚ ਆਪਣੇ ਆਪ ਚ ਆਉਂਦੀ ਆ। ਸੋ ਸੋਹਣੇ ਢਾਂਚੇ ਦੇ ਦੱਸਣ ਮੁਤਾਬਕ ਇਹਦੇ 15 ਕੀ ਆ ਨੇ, 14 ਕਿਲੋ ਦੁੱਧ ਜਿਹੜਾ ਉਹ ਖੁੱਲਾ ਡੁੱਲਾ ਭਾਂਡਾ ਵਾ। ਤੇ ਬਾਕੀ ਇਹਦੀ ਹਾਈਟ ਤੇ ਨਾ ਜਾਇਓ, ਆਮ ਦੀਆਂ ਮੱਝਾਂ ਸਪੀਡ 'ਚ ਵੀ ਜਾ ਰਹੀਆਂ ਹੁੰਦੀਆਂ ਤੇ ਦੁੱਧ ਨੂੰ ਨਿਕਲਦੀਆਂ ਵਾ। ਤੇ ਇਹ ਪਤਾ ਕਿਹੜਾ ਲੱਗਾ?
ਸੀਮਨ ਉਹਨਾਂ ਦਾ ਨਾ ਮੇਰਾ ਮੁੰਡਾ ਘਰੇ ਨਹੀਂ ਹੈਗਾ, ਉਹਨਾਂ ਨੋਟ ਕੀਤਾ, ਉਹਨੇ ਸ਼ਾਮ ਨੂੰ ਦੱਸ ਦਾਂਗੇ ਕਿਹੜਾ।
ਸ਼ਾਮ ਨੂੰ ਦੱਸ ਦਾਂਗੇ।
ਹਾਂਜੀ, ਕਿਹੜਾ ਲੱਗਾ।
ਬਾਕੀ ਜੇ ਕੋਈ ਭੈਣ ਭਰਾ ਫੋਨ ਲਾ ਉਹਨੂੰ ਆਪਾਂ।
ਹਾਂਜੀ, ਉਹ ਦੱਸ ਦਾਂਗੇ, ਬਸ ਲੱਗ ਜਾਣਾ। ਤੇ ਹਾਂਜੀ, ਮੁੰਡਾ ਦਾ ਤੇ ਉਹਨੇ ਘੰਟੇ ਤੱਕ ਦੱਸਦਾ ਕਿਹੜਾ ਸੀਮਨ ਲੱਗਾ ਇਹਨੂੰ।
ਠੀਕ ਆ, ਠੀਕ ਵੀਰ ਜੀ, ਠੀਕ ਜੀ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ 160 ਦੀ ਦੇ ਦੇ।
ਹਜ਼ਾਰ ਦੀ ਦੇ। ਠੀਕ ਆ। ਤੇ ਬਾਕੀ ਮਾਨ ਮੌਕੇ ਤੇ।
ਮੁੱਲ ਭਾਜੀ ਮਾਨ ਤਾਨ ਹੋ ਜਾਊਗਾ।
ਠੀਕ ਆ।
ਹਾਂਜੀ, ਸਕਤਾ ਤੁਹਾਡੇ ਭਾਈ
ਤੇ ਆਪਾਂ ਤੋਰ ਕੇ ਮਾੜੀ ਜਿਹੀ ਵਿਖਾ ਦਈਏ। ਇੱਥੋਂ ਤੁਸੀਂ ਇਹਦਾ ਢਾਂਚਾ ਤੇ ਕੁਆਲਿਟੀ ਸਕਦੇ ਜੇ। ਅਜੇ ਢਿੱਲਾਂ ਢੁੱਲਾਂ ਕਾਫੀ ਆ, ਦੇ ਸਕਦੇ ਪੂਰੇ ਅੱਗੇ ਤੇ ਠੀ ਥਣ ਆ। ਆਸ ਆ ਵੀ ਚੋਣ ਚਾਣ ਵੀ ਬਹੁਤ ਚੰਗੀ ਨਿਕਲੂਗੀ ਕਰਮਾਂ ਵਾਲੀ। ਜੇ ਸੋਹਣੀਆਂ ਅੱਖ ਲਈ ਘੇਰਾ ਵੀ ਤੇ ਬਿਲਕੁਲ ਛੋਟਾ ਬਰਗਾ ਵਾ। ਤੁਸੀਂ ਫੇਰ ਬਹੁਤ ਆਰਡਰ ਜਿਹੜਾ ਉਹ ਤੇ ਬਿੰਦੀਆਂ ਨਾਰਮਲ ਹੈਗੀਆਂ ਵਾ। ਸੋ ਇਹ ਝੋਟੀ ਜਿਹੜੀ ਦੂਜਾ ਸੂਆ ਸੂਣ ਜਾ ਰਹੀ, ਇਹਦੀ ਡਿਮਾਂਡ 1,60,000 ਰੁਪਈਆ ਵੀਰ ਹੋਣਾਂ ਰੱਖੀ ਆ। ਸੋ ਕਾਲ ਕਰ ਲਿਓ ਜਿਸ ਵੀ ਕਿਸੇ ਨੂੰ ਚੰਗੀ ਲੱਗੇ, ਨੰਬਰ ਵੀਰ ਦਾ ਸਕਰੀਨ। ਵੀਰ ਜੀ, ਇਹ ਦੋ ਦੀ ਗੱਲ ਕਰੀਏ, ਇਹ ਵੀ ਵਿਕਾਊ ਆ?
ਵਿਕਾਊ ਜੀ। ਇਹਦੇ ਜੀ ਬਾਕੀ ਰਹਿੰਦੇ ਆ।
ਠੀਕ ਜੀ।
ਹਾਂਜੀ, ਬਾਕੀ ਹੈ ਜੀ। ਹਾਂਜੀ,
ਸੂਆ ਸੂਣ ਜਾ ਰਹੀ ਏ ਤੀਜੇ ਸੂਆ। ਠੀਕ।
ਪਿਛਲੇ 800 ਦਾ ਰਿਕਾਰਡ।
ਕਿਲੋ 800 ਗ੍ਰਾਮ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹਦੀ ਦੇ ਜੇ ਅਜੇ ਤਕਰੀਬਨ ਕਹਿੰਦਾ ਵੀ 10 ਦਿਨ
10 ਦਿਨ ਬਾਕੀ। ਹਾਂਜੀ,
ਆ। ਬਹੁਤ ਸੋਹਣੀ ਵਾਲੇ ਪੱਖ ਤੋਂ ਵੱਡੀ ਆ। ਇਹ ਇਥੋਂ ਇਹਦਾ ਫੇਸ ਤੁਹਾਨੂੰ ਮੈਂ ਦਿਖਾ ਦਾਂ। ਇਹਨੂੰ ਬਿਲਕੁਲ ਸਿੰਗ ਲੱਗਾ ਵਾ ਤੇ ਢਾਂਚਾ ਵੀ ਬਹੁਤ ਸੋਹਣਾ। ਫਿੱਟੀ ਜੇ ਲਾਈਏ ਪਿਓਰਟੀ ਦੇ ਵਿੱਚ ਆਉਂਦੀ ਆ, ਕੱਦ ਚੰਗਾ ਇਹਦਾ। ਆਸ ਆ ਵੀ ਜੀ ਫਿਰ ਐਰਕੀ
ਪਲਾਸ ਹੀ ਚੱਲੂਗੀ ਜੀ, ਸੇਵਾ। ਹਾਂਜੀ, ਪਲਾਸ ਚੱਲੂਗੀ।
ਬਿਲਕੁਲ ਬਿਲਕੁਲ ਠੀਕ ਹੈ। ਤੇ ਹੁਣ ਤੇ ਜਵਾਨ ਹੋ ਗਈ ਹੋਣੀ, ਤੀਜਾ ਸੂਆ।
ਜਵਾਨ ਹੈ ਜੀ ਹੁਣ ਬਿਲਕੁਲ।
ਠੀਕ। ਸੋ ਇੱਥੋਂ ਤੁਸੀਂ ਇੱਕ ਵਾਰੀ ਇਹਦਾ ਨੋਟ ਕਰ ਲਓ।
ਹੁਣ
ਠੀਕ। ਤੇ ਕੀ ਆ ਪਿਛਲੇ ਪੈਰ ਵੀ ਤੁਸੀਂ ਵੇਖ ਸਕਦੇ, ਪੂਰੀ ਨੀਲੀ ਰਾਵੀ, ਭਾਵੇਂ ਹੋਣੀ ਹੋਵੇ, ਭਾਵੇਂ ਮਿਲਕ ਕੰਪੀਟੀਸ਼ਨ ਪਾ ਲਓ, ਪਾ ਲਿਓ। ਕੰਨੀਆਂ ਤੋਂ ਬਹੁਤ ਸੋਹਣੀ ਝੋਟੀ। ਬਾਕੀ ਤੁਹਾਨੂੰ ਦਿਖਾ ਦਿੰਨੇ ਆ।
ਸੋ ਦੋਸਤੋ, ਇੱਥੋਂ ਤੁਸੀਂ ਇਹਨੂੰ ਤੁਰਦੀ ਨੂੰ ਦੇਖ ਸਕਦੇ ਜੇ, ਬਹੁਤ ਸੋਹਣੇ ਢਾਂਚੇ ਦੀ। ਤੀਜਾ ਸੂਆ, ਦੂਜੇ ਕਹਿ ਕੇ, ਪਰ ਕਹਿੰਦੇ ਵੀ ਜੇ ਤੀਜੀ ਦੱਸਣੀ ਆ, ਇਹਦੇ ਤੁਸੀਂ ਇੱਥੋਂ ਲਾ ਸਕਦੇ। ਇਹ ਵੀ ਝੋਟੀ ਆ, ਪੱਖ ਤੋਂ ਕੋਈ ਕਹਿਣ ਦੀ ਹੈਗੀ, ਵੇਖ ਇਹਦਾ ਮਾਣਿਆਂ ਦੇ ਵਿੱਚ ਆ, ਬਾਕੀ ਨੇ ਇਹਦੇ ਸੂਣ ਦੇ ਵਿੱਚ ਬਾਕੀ ਆ। ਆਸ ਆ ਕਿ ਭਾਂਡਾ ਵੀ ਸੋਹਣਾ ਬਣਾਊਗੀ ਤੇ ਦੁੱਧ ਵੀ। ਇਹਦਾ ਪਿਛਲੇ ਰਿਕਾਰਡ ਵੀਰ ਕਹਿੰਦਾ ਵੀ 18 ਕਿਲੋ ਹੁੰਦਾ ਜਿਹੜਾ। ਬਾਕੀ ਇੱਥੋਂ ਤੁਸੀਂ ਇਹਦਾ ਅਡਰ ਇੱਕ ਵਾਰੀ ਵੇਖ ਸਕਦੇ। ਜੇ ਪਸੰਦ ਆਵੇ ਝੋਟੀ, ਤੁਸੀਂ ਉੱਪਰ ਦਿੱਤੇ ਨੰਬਰ ਤੇ ਕਾਲ ਕਰ ਲਿਓ। ਰੇਟ ਇਹਦਾ ਵੀਰ ਜੀ ਫਿਰ ਫੋਨ ਤੇ ਕਰਾਂਗੇ?
ਫੋਨ ਤੇ ਕਰਾਂਗੇ ਜੀ, ਫੋਨ।
ਠੀਕ ਹੈ ਜੀ, ਕਿਉਂਕਿ ਅਜੇ ਥੋੜੀ ਕੱਚੀ ਆ, 10 ਦਿਨ ਲੈਂਦੀ ਆ, ਫਿਰ ਇਹਦਾ ਰੇਟ ਜੇ ਕੋਈ ਹੁਣ ਭੈਣ ਭਰਾ ਫੋਨ ਕਰੂਗਾ ਉਹ ਹੋਰ ਹੋਊਗਾ ਤੇ ਜੇ ਤਿਆਰ ਹੋ ਗਈ ਤੇ ਫਿਰ ਉਦੋਂ ਮੌਕੇ ਦਾ ਹੋਊਗਾ। ਸੋ ਇਸ ਕਰਕੇ ਕਾਲ ਕਰ ਲਿਓ, ਇਹਦਾ ਰੇਟ ਜਿਹੜਾ ਉਹ ਫੋਨ ਤੇ ਰਹੂਗਾ। ਸੋ ਇਸ ਮੋਹਰਾ ਨਸਲ ਦੀ ਬਹੁਤ ਸੋਹਣੀ ਝੋਟੀ।
ਪਹਿਲਣ ਆ ਜੀ।
ਪਹਿਲਾ ਸੂਆ ਸੂਣ ਜਾ ਰਹੀ?
ਹਾਂਜੀ, ਪਹਿਲਾ ਸੂਆ।
ਠੀਕ ਆ। ਇਹਦਾ ਢਾਂਚਾ ਤੁਸੀਂ ਨੋਟ ਕਰ ਸਕਦੇ, ਪਿੱਠ ਪੂੜਾ ਹੈਗਾ ਵਾ। ਦੀ ਗੱਲ ਕਰੀਏ?
ਸੂਈ ਜੋ, ਪਹਿਲੇ ਸੂਏ ਸੂਈ ਜੋ।
ਸੂਈ ਆ?
ਹਾਂਜੀ ਹਾਂਜੀ, ਹੁਣ 10 ਕਿਲੋ ਆ ਬੋਲਾ, 5 ਦਿਨ ਦੀ ਸੂਈ ਹੈ।
ਠੀਕ ਆ, 10 ਕਿਲੋ ਬੌਲਾ ਜਿਹੜਾ ਥੱਲੇ ਰੈਡੀ ਆ ਤੇ 5 ਦਿਨ ਦੀ ਅੱਜ ਸੂਈ ਆ। ਸੋ ਇਹਦੀ ਵੀ ਬਿਊਟੀ ਦਾ ਜੇ ਅੰਦਾਜ਼ਾ, ਬਿਲਕੁਲ ਛੋਟਾ ਸਿੰਗ ਆ ਇਹਦੀ, ਤੁਹਾਨੂੰ ਪਤਾ ਵਾ ਮੋਹਰਾ ਦੇ ਵਿੱਚ ਹਾਈਟ
ਮੂੰਹੋਂ ਚੌਗੀ ਜੋ।
ਮੰਨੀ ਜਾਂਦੀ ਆ। ਤੇ ਚਾਰ ਦੰਦ ਆ ਵੀਰ ਕਹਿੰਦਾ। ਇਹਦੀ ਉਮਰ ਜਿਹੜੀ ਆ ਜੇ ਤੁਸੀਂ ਆਈਡੀਆ ਲਾ ਲਿਓ ਤੇ ਅਡਰ ਕਨਫਰਮ ਦੇ ਜੇ ਥਾਂ ਮੁੱਠੀ ਮੁੱਠੀ ਲੱਗਾ ਤੇ ਬਾਕੀ ਭਲਾਂ ਭੁਲਾਂ ਚੋਂ ਨਿਕਲ ਗਈ ਆ। ਇਹਦੇ ਵੀ ਅਡਰ ਦੇ ਉੱਤੇ ਬਿੰਦੀਆਂ ਪ੍ਰੋਪਰ ਦਿਸ ਰਹੀਆਂ ਵਾ। ਸੋ ਸੋਹਣੇ ਢਾਂਚੇ ਦੀ ਇੱਕ ਵਾਰੀ ਤੁਹਾਨੂੰ ਤੋਰ ਕੇ ਝੋਟੀ ਦਿਖਾ ਦਿੰਨੇ ਆ। ਤੇ ਬੱਚਾ ਵੀਰ ਜੀ ਇਹਦਾ ਕਿਹੜਾ ਜੀ ਮਗਰ?
ਹਾਂਜੀ, ਆਹ ਕੱਟਾ ਜੀ।
ਆਹ ਕੱਟਾ ਹੈ। ਠੀਕ ਠੀਕ ਆ। ਆਹ ਦੇਖ ਸਕਦੇ ਹੋ ਤੁਸੀਂ, ਨਾੜੂ ਅਜੇ ਬਿਲਕੁਲ ਨਾਲ ਆ ਕੱਟੇ ਦੇ ਤੇ ਅਜੇ ਤਾਜੀ 5 ਕੁ ਦਿਨ ਦੀ ਵੀਰ ਕਹਿੰਦਾ ਵੀ ਸੂਈ ਆ। ਸੋ ਇਹ ਮਗਰੇ ਦੇ ਆ ਗਿਆ ਕੱਟਾ। ਚਲੋ ਦੁੱਧ ਮੰਨ ਲਿਓ, ਬੌਲਾ ਮੰਨ ਲਿਓ, ਇਹ ਥੱਲੇ ਰੈਡੀ ਆ। ਖੋਲੇ ਵਿੱਚ। ਸੋ ਦੋਸਤੋ, ਇੱਥੋਂ ਤੁਸੀਂ ਤੁਰਦੀ ਨੂੰ ਇਹਦਾ ਢਾਂਚਾ ਪ੍ਰੋਪਰ, ਹਾਈਟ ਬਹੁਤ ਸੋਹਣੀ ਇਹਦੀ ਤੇ ਬੇਲ। ਪਹਿਲਾ ਸੂਆ ਸੂਈ ਆ ਤੇ 10 ਕਿਲੋ ਦੁੱਧ ਮੰਨ ਲਿਓ ਜਾਂ ਬੌਲੀ ਮੰਨ ਲਿਓ, ਅੱਜ ਵੀ ਥੱਲੇ 10 ਕਿਲੋ ਦੁੱਧ ਆ। ਤੇ ਇਹ ਬੜਾ ਸੋਹਣਾ ਲੱਗਾ ਵਾ, ਮੁੱਠੀ ਮੁੱਠੀ ਤੇ ਅੱਜ ਇਹਨੂੰ ਕਹਿ ਸਕਦੇ ਵੀ ਹਰਿਆਣਾ, ਬਾਕੀ ਇਹ ਆ ਵੀ ਕਾਫੀ ਟਾਈਮ ਹੋ ਗਿਆ ਆਪਣੇ ਏਰੀਆ 'ਚ ਵੀ ਸੀਮਨ ਲੱਗਣ ਦਾ ਆ ਤੇ ਜਾਨਵਰ ਬਹੁਤ ਚੰਗੇ ਚੰਗੇ ਝੋਟੀਆਂ ਜਿਹੜੀਆਂ ਉਹ ਤਿਆਰ ਹੋ ਗਈਆਂ ਵਾ। ਤੇ ਬਾਕੀ ਇੱਥੋਂ ਤੁਸੀਂ ਇਹਦਾ ਪਿੱਠ ਪੁੜਾ ਫਿਰ ਨੋਟ ਕਰ, ਇਹ ਇਹਦਾ ਅਡਰ ਦਾ ਜਿਹੜੀ ਸੋਹਣੇ ਢਾਂਚੇ ਕਿਲੋ ਜਿਹੜਾ ਉਹ ਰੈਡੀ ਦਿਨ ਦੀ ਸੂਈ ਚੜਾ ਆ ਗਿਆ, ਆ ਗਿਆ। ਡਿਮਾਂਡ ਕੀ
ਡਿਮਾਂਡ ਇਸ ਫੋਨ ਤੇ ਕਰਨੀ।
ਠੀਕ ਆ, ਕਿਉਂਕਿ ਉਹ ਤਾਂ ਵੈਸੇ ਆਈਡੀਆ ਆਪਣਾ ਕੀ ਦੁੱਧ ਕਿੰਨਾ ਕਰ ਜੂਗੀ?
14 ਕਿਲੋ ਪਲੱਸ।
ਪਲੱਸ ਦੇ ਜੂਗੀ, ਦੇਣਾ ਵੀ ਚਾਹੀਦਾ।
14।
ਸੋਹਣੀ ਆ, ਢਾਂਚਾ ਬੜਾ ਸੋਹਣਾ ਇਹਦਾ, ਕੱਦ ਕਾਠ ਪੂਰੇ ਫੁੱਲ ਦੀ ਆ ਤੇ ਫਿਰ ਇਹਨੂੰ ਅਡਰ ਵੀ ਬਹੁਤ ਸੋਹਣਾ ਲੱਗਾ ਵਾ। ਇੱਥੋਂ ਤੁਸੀਂ ਅਗਲੇ ਥਣਾਂ ਦਾ ਗੈਪ ਜਿਹੜਾ ਉਹ ਵੀ ਵੇਖ ਸਕਦੇ ਜੇ। ਸੋ ਇਹ ਤੀਜੇ ਨੰਬਰ ਤੇ ਮੋਹਰਾ ਨਸਲ ਦੀ ਝੋਟੀ, ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ। ਇਸ ਤੋਂ ਅੱਗੇ ਵੀਰ ਜੀ ਜਿਹੜੀ
ਇਸ ਤੋਂ ਅੱਗੇ ਜੀ ਮੀਨੀ ਕੱਟੀ ਹੈ ਜੀ।
ਠੀਕ ਆ।
ਪਹਿਲਣ ਸੂਈ ਹੈ ਜੀ।
ਪਹਿਲਾ ਸੂਆ।
ਹਾਂਜੀ, 25 ਦਿਨ ਦੀ ਸੂਈ ਆ।
ਠੀਕ ਆ।
ਵਿਖਾ ਦਿਓ ਜੀ। ਹੁਣ ਇਹ ਤੇ ਮਿਨੀਮਮ ਦੋ ਕੰਡੇ ਦਾ 15 ਕਿਲੋ ਹੈ ਜੀ।
15 ਕਿਲੋ ਦੁੱਧ ਜਿਹੜਾ ਉਹ ਰੈਡੀ ਆ। ਸੋ ਇਹਦਾ ਵੀ ਇੱਥੋਂ ਤੁਸੀਂ ਪਿੱਠ ਪੁੜਾ ਨੋਟ ਕਰ ਸਕਦੇ ਜੇ।
ਮੂੰਹੋਂ ਚਾਰ ਦੰਦ ਆ।
ਇਹ ਵੀ ਚਾਰ ਦੰਦ ਆ?
ਚਾਰ ਦੰਦ ਦੇ।
ਠੀਕ ਠੀਕ ਆ। ਸੋ ਸੋਹਣੇ ਢਾਂਚੇ ਦੀ ਹੈ ਵੀ, ਇਹਦਾ ਸਿੰਗ ਤੁਸੀਂ ਵੇਖ ਸਕਦੇ ਬਿਲਕੁਲ ਠੀਕ ਆ, ਯਾਨੀ ਕਿ ਅਜੇ ਕੋਈ 4-4 5-5 ਉਂਗਲਾਂ ਹੀ ਸਿੰਗ ਆ ਤੇ ਮੀਣੀ ਆ, ਦੋਨੇ ਸਿੰਗ ਇਹਦੇ ਹਿਲਦੇ ਆ।
ਦੋਨੇ ਸਿੰਗ ਹਿਲਦੇ ਆ ਜੀ।
ਬਾਕੀ ਤੋਰ ਕੇ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਨੇ ਆ। ਇਹ ਵੀ ਸੋਹਣੇ ਢਾਂਚੇ ਦੀ ਆ, ਹਾਈਟ ਇਹਦੀ ਵੀ ਦੂਸਰੀ ਝੋਟੀ ਵਾਂਗੂ ਪੂਰੀ ਫੁੱਲ ਆ ਤੇ ਅਡਰ ਦੀ ਕੁਆਲਿਟੀ ਇਹਦੀ ਬੜੀ ਸੋਹਣੀ। ਬਾਕੀ ਤੁਰਿਆ ਤੁਹਾਨੂੰ ਥੋੜਾ ਜਿਹਾ ਹੋਰ ਲੱਗੂਗੀ ਕੁਝ। ਸੋ ਇੱਥੋਂ ਤੁਸੀਂ ਇਹਨੂੰ ਤੁਰਦੀ ਨੂੰ ਇੱਕ ਵਾਰੀ ਦੇਖ ਸਕਦੇ ਜੇ। ਇਹਦਾ ਅਡਰ ਤੇ ਥਣਾਂ ਦੀ ਬਣਤਰ ਬਹੁਤ ਸੋਹਣੇ ਢਾਂਚੇ ਦੀ ਹੈ ਵੀ, ਅਡਰ ਵੀ ਬਹੁਤ ਸੋਹਣਾ ਵਾ। ਹਾਈਟ ਇੱਥੋਂ ਤੁਸੀਂ ਦੂਰ ਤੋਂ ਹੋ ਕੇ ਇੱਕ ਵਾਰੀ ਤੁਹਾਨੂੰ ਮੈਂ ਕਨਫਰਮ ਕਰਾ ਦਿਆਂ। ਸੋਹਣੇ ਢਾਂਚੇ ਦੀ ਆ ਮੀਣੀ ਝੋਟੀ, ਪਹਿਲਾ ਸੂਆ ਸੂਈ ਤੇ ਚਾਰ ਦੰਦ ਆ ਮੂੰਹੋਂ। ਸੋ ਇੱਥੋਂ ਫੇਸ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਲਾਗੇ ਹੋ ਕੇ ਦਿਖਾ ਦਾਂ। ਬਹੁਤ ਸੋਹਣਾ ਫੇਸ ਆ। ਮੀਣੀਆਂ ਝੋਟੀਆਂ ਬਹੁਤ ਵਿਰਲੀਆਂ ਲੱਭਦੀਆਂ ਇਹੋ ਜਿਹੇ ਸਿੰਗ ਵਾਲੀਆਂ, ਕਿਉਂਕਿ ਇਹਨਾਂ ਸਿੰਗ ਦਾ ਸਾਈਜ਼ ਜਿਹੜਾ ਉਹ ਇੱਥੇ ਹੀ ਤਕਰੀਬਨ ਰਹਿੰਦਾ ਵਾ, ਭਾਵੇਂ ਤੀਜੇ ਚੌਥੇ ਸੂਏ ਵੀ ਕੋਈ ਜਾਨਵਰ ਹੋ ਜੇ, ਜ਼ਿਆਦਾ ਸਿੰਗ ਵਾਧਾ ਨਹੀਂ ਇਹਨਾਂ ਦਾ। ਵੀ ਜੀ ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਮਗਰ ਜੀ ਕੱਟਾ ਜੀ, ਮੇਲ ਕਾਫ ਆ।
ਠੀਕ ਹੈ, ਕੱਟਾ ਹੈ।
25।
ਆ ਕੱਟਾ। ਤੇ 15 ਕਿਲੋ ਦੁੱਧ ਰੈਡੀ ਆ?
ਹਾਂਜੀ, ਰੈਡੀ ਰੈਡੀ, ਜਿਹੜਾ ਆਪਾਂ ਤੋਲ ਕੇ ਦੇ
ਹਾਂ, ਨਹੀਂ ਕੋਈ ਨਹੀਂ, ਆਪਣੇ ਜਿੰਨੇ ਵੀ ਕਿਸੇ ਨੇ ਖਾਣੀ ਤਸੱਲੀ ਕਰੇ, ਦੋ ਟਾਈਮ ਤਿੰਨ ਟਾਈਮ ਚੋ ਕੇ।
ਜਿੰਨੇ ਡੰਗ ਮਰਜ਼ੀ ਚੋ ਲੇ ਜੀ।
ਬਿਲਕੁਲ ਬਿਲਕੁਲ। ਤੇ ਇਹਦੀ ਕੀਮਤ ਕੀ ਰਹੂਗੀ?
180 ਮੰਗਦੇ ਜੀ।
1,80,000 ਰੁਪਈਆ। ਠੀਕ ਹੈ ਜੀ। ਸੋ ਬਹੁਤ ਸੋਹਣੇ ਢਾਂਚੇ ਦੀ ਤੇ ਆਸ ਆ ਵੀ ਆਉਣ ਵਾਲੇ ਸੂਏ ਦੇ ਵਿੱਚ ਇਹ ਦੁੱਧ 18 ਤੋਂ 20 ਕਿਲੋ ਵਧੀਆ ਆਰਾਮ ਨਾਲ ਪਾ ਜੂਗੀ। ਐਤਕੀ ਵੀ ਦੁੱਧ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਤਿਆਰ ਹੈ, ਕਿਉਂਕਿ ਮੂੰਹ ਨਾਲ ਕਹਿਣਾ 15 ਕਿਲੋ ਦੁੱਧ ਜਿਹੜਾ ਉਹ ਬਹੁਤ ਜ਼ਿਆਦਾ ਹੁੰਦਾ ਵਾ। ਉਹ ਵੀ ਅੱਜ ਕੱਲ੍ਹ ਮੌਸਮ ਤੁਸੀਂ ਵੇਖ ਸਕਦੇ ਜੇ, ਮੱਛਰ ਮੱਖੀ ਬਹੁਤ ਆ ਤੇ ਇੱਕ ਗਰਮੀ ਦਾ ਮੌਸਮ ਆ। ਸੋ ਇਹਦਾ ਰੇਟ ਜਿਹੜਾ 1,80,000 ਤੇ ਬਾਕੀ ਫੋਨ ਕਰਕੇ ਤੁਸੀਂ ਪੂਰਾ ਮਾਣ ਤਾਣ ਜਿਹੜਾ ਉਹ ਕਰਾ ਸਕਦੇ ਜੇ। ਇਸ ਤੋਂ ਅੱਗੇ ਵੀਰ ਜੀ ਜਿਹੜੀ ਆ ਮੱਝ ਆ?
ਇਹ ਘਰ ਦੀ ਮੱਝ ਆ ਜੀ।
ਠੀਕ ਆ। ਇਹ
ਇਸ ਵਕਤ 18ਵੇਂ ਸੂਏ ਸੂਣ ਜਾ ਰਹੀ ਹੈ।
ਠੀਕ ਜੀ। ਤੇ ਇਹ ਫਿਰ ਆ ਗਈ ਨੀਲੀ ਦੇ ਵਿੱਚ।
ਹਾਂਜੀ। ਹਾਂਜੀ, ਨੀਲੀ ਦੇ ਵਿੱਚ ਆ ਗਈ ਹੈ ਜੀ।
ਠੀਕ ਆ। ਤੇ ਇਹਦਾ ਵੀਰ ਜੀ ਦੁੱਧ ਆਪਾਂ ਕਿੰਨਾ ਕੁ ਚੋਇਆ ਜੀ?
ਇੱਥੇ ਦੁੱਧ ਦਾ ਜੀ ਆਪਾਂ 21 ਪਲੱਸ ਹੀ ਚੋਂਦੇ ਰਹੇ ਆ ਜੀ।
21 ਪਲੱਸ ਹੀ ਹੁੰਦੇ ਰਹੇ ਆ। ਠੀਕ ਆ। ਇਹਦਾ ਢਾਂਚਾ ਬੜਾ ਸੋਹਣਾ ਵਾ।
ਹੁਣ 2-4 ਦਿਨ ਸੂੰਦੀ ਆ, 5-7 ਦਿਨ ਲੈਂਦੀ ਬਸ।
ਠੀਕ ਹੈ। ਹੁਣ ਵੀ ਸੂਣ ਜਾ ਰਹੀ ਆ, ਵੀਰ ਕਹਿੰਦਾ ਵੀ 5-7 ਦਿਨ ਇਹਦੇ ਬਾਕੀ ਆ। ਬਾਕੀ ਉਮਰ ਦੇ ਹਿਸਾਬ ਨਾਲ ਇਹਦੀ ਅਡਰ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਜੇ।
ਅਲਬਕਸ਼ ਦਾ ਟੀਕਾ ਭਰਿਆ ਜੀ ਇਹਨੂੰ।
ਠੀਕ ਆ।
ਹਾਂਜੀ।
ਸੋ ਅਲਬਖਸ਼ ਬੋਲ ਤੋਂ ਜਿਹੜੀ ਇਹ ਗੱਭਣ ਆ ਤੇ ਢਾਂਚਾ ਵੀ ਇਹਦਾ ਬਹੁਤ ਸੋਹਣਾ ਵਾ। ਇੱਕ ਵਾਰੀ ਕੋਸ਼ਿਸ਼ ਕਰਦੇ ਹਾਂ, ਇੱਕ ਵਾਰੀ ਤੁਹਾਨੂੰ ਥੋੜ੍ਹੀ ਜਿਹੀ ਤੋੜ ਕੇ ਦਿਖਾ ਦਾਂਗੇ। ਸਾਰੀਆਂ ਮੱਝਾਂ ਨਹੀਂ ਬਾਕੀ ਆਪਾਂ ਤੋੜ ਕੇ ਦਿਖਾਉਣੀਆਂ, ਇਹਨੂੰ ਦਿਖਾ ਦਿੰਨੇ ਆ ਤੇ ਬਾਕੀਆਂ ਦੀ ਡਿਟੇਲ ਆਪਾਂ ਇਦਾਂ ਤੁਹਾਨੂੰ ਲੈ ਦਾਂਗੇ, ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਆ। ਸੋ ਇਹਦੀ ਬਾਡੀ ਬਣਤਰ ਤੁਸੀਂ ਵੇਖਿਓ, ਆਮ ਪਾਕਿਸਤਾਨ ਦੇ ਵਿੱਚ ਇਦਾਂ ਦੀਆਂ ਮੱਝਾਂ ਵੇਖਣ ਨੂੰ ਮਿਲਦੀਆਂ ਵਾ। ਇਹੋ ਜਿਹਾ ਢਾਂਚਾ ਜਿਹੜਾ ਉਹ ਬਹੁਤ ਵਿਰਲੀ ਮੱਝ ਨੂੰ ਲੱਗਾ ਹੁੰਦਾ ਵਾ। ਇੱਥੋਂ ਤੁਸੀਂ ਨੋਟ ਕਰਿਓ। ਇਹ ਆ ਜੀ 18ਵੇਂ ਸੂਏ ਸੂਣ ਜਾ ਰਹੀ ਆ, ਸੋਹਣੇ ਢਾਂਚੇ ਦੀ।
ਡਾਕਟਰ ਸਾਹਿਬ ਦਾ ਆਪਾਂ ਟੀਕਾ ਭਰਿਆ ਵਿਖਾ ਦੇ।
ਇਹ ਡਾਕਟਰ ਸਾਹਿਬ ਨੇ ਇਹਨੂੰ ਸੀਮਨ ਲਾਇਆ ਵਾ, ਅਲਬਖਸ਼ ਦੇ ਸੀਮਨ ਤੋਂ ਅੱਗੇ ਗੱਭਣ ਆ। ਸੋ ਇੱਥੋਂ ਤੁਸੀਂ ਇਹਦਾ ਅਡਰ ਜਿਹੜਾ ਉਹ ਨੋਟ ਕਰ ਸਕਦੇ ਜੇ। ਸੋਹਣੇ ਢਾਂਚੇ ਦੀ ਆ ਤੇ ਆਸ ਆ ਵੀ ਦੁੱਧ ਐਰਕੀ ਵੀ ਕਰਮਾਂ ਵਾਲੀ ਸੋਹਣਾ ਦਊਗੀ, ਕਿਉਂਕਿ ਸੂਆ ਭੰਨ ਜਦੋਂ ਮੰਨ ਲਓ ਵੀ ਹੋ ਜਾਂਦਾ ਇਹ ਥੋੜ੍ਹਾ ਬਹੁਤਾ ਦੁੱਧ ਦਾ ਫਰਕ ਪੈਂਦਾ ਹੀ ਆ। ਬਾਕੀ ਇਹੋ ਜਿਹੀਆਂ ਮੱਝਾਂ ਬਹੁਤ ਵਿਰਲੀਆਂ ਰਹਿ ਗਈਆਂ ਵਾ, ਭਾਵੇਂ ਬਾਰਡਰ ਏਰੀਆ ਹੀ ਆ, ਇੱਧਰ ਵੇਖਣ ਨੂੰ ਮਿਲਦੀਆਂ ਵਾ, ਪਰ ਗਿਣਤੀ ਬਹੁਤ ਘੱਟ ਗਈ ਇਹਨਾਂ ਮੱਝਾਂ ਦੀ। ਸੋ ਇਹ ਸ਼ੌਂਕੀਆ ਤੌਰ ਤੇ ਤੁਹਾਨੂੰ ਦਿਖਾਉਣ ਲੱਗੇ ਆ, ਵਿਕਾਊ ਨਹੀਂ ਗੀ, ਫੋਰ ਸੇਲ ਨਹੀਂ ਗੀ। ਤੇ ਇਹ ਹੀ ਜਿਹੜੀ ਮੱਝ ਸਭ ਤੋਂ ਪੁਰਾਣੀ ਬਰੀਡ ਵਾਲੀ, ਇਦਾਂ ਦੀਆਂ ਮੱਝਾਂ ਜਿਹੜੀਆਂ ਆਮ ਬਾਰਡਰ ਏਰੀਆ ਦੇ ਵਿੱਚ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਹੈ। ਪੁਰਾਣਾ ਰਿਵਾਜ ਇਹ ਤੁਰਿਆ ਆ ਰਿਹਾ ਵਾ। ਵੀਰ ਜੀ, ਇਸ ਤੋਂ ਅੱਗੇ ਜੇ ਗੱਲ ਕਰੀਏ, ਇਹ ਮੱਝਾਂ ਬਾਕੀ ਘਰ ਦੀ?
ਇਹ ਜੀ ਘਰ ਦੀਆਂ ਹੀ ਸਾਰੀਆਂ ਜੀ। ਹਾਂਜੀ।
ਠੀਕ ਆ। ਤੇ ਆਹ ਮੱਝ ਨੀਲੀ ਰਾਵੀ ਦੀ, ਇਹਦੀ ਗੱਲ ਕਰੀਏ, ਝੋਟੀ ਬਹੁਤ ਸੋਹਣੇ ਢਾਂਚੇ ਦੀ ਆ। ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਜੀ?
ਇਹ 20 ਪਲੱਸ ਚੱਲਦੀ ਹੈ ਜੀ।
20 ਪਲੱਸ ਚੱਲਦੀ ਆ।
ਹਾਂਜੀ,
ਇਹਦਾ ਢਾਂਚਾ ਵੀ ਬਹੁਤ ਸੋਹਣਾ, ਬਹੁਤ ਹੈਵੀ ਤੇ ਵੱਡੇ ਬਾਡੇ ਦੀ ਆ।
ਚੌਥੇ ਸੂਏ ਸੂਣਾ ਜੀ।
ਚੌਥੇ ਸੂਏ ਸੂਣਾ ਹੈ।
ਹਾਂਜੀ, ਇਸ ਵਾਰ ਦੋ ਇਹਦੀਆਂ ਕੱਟੀਆਂ ਜੋ,
ਬਾਕੀ ਇਹਦੀ ਫੇਸ ਤੁਸੀਂ ਕੁਆਲਿਟੀ ਨੋਟ ਕਰਿਓ ਦੋਸਤੋ, ਇਹ ਵੇਖਣ ਨੂੰ ਤੁਹਾਨੂੰ ਦੂਜੇ ਸੂਏ ਝੋਟੀ ਜਾਪੂਗੀ। ਇਹੀ ਇੱਕ ਖਾਸੀਅਤ ਆ ਨੀਲੀ ਰਾਵੀ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਜਿੰਨਾ ਵੀ ਜਾਨਵਰ ਪਿਓਰ ਹੋਊਗਾ ਉਹ ਆਪਣੀ ਉਮਰ ਨਹੀਂ ਦਿਖਾਉਂਦਾ। ਬਾਕੀ ਇਹਦਾ ਢਾਂਚਾ ਮੈਂ ਦੂਰ ਤੋਂ ਹੋ ਕੇ ਤੁਹਾਨੂੰ ਨੋਟ ਕਰਾਵਾਂ ਤੇ ਪੂਰੇ ਵੱਡੇ ਬਾਡੇ ਦੀ ਆ।
ਦੋ ਕੱਟੀਆਂ ਜੀ ਇਹਦੀਆਂ ਆਹ ਵਾਲੀਆਂ।
ਠੀਕ ਹੈ ਜੀ। ਇਹਦੀਆਂ ਦੋ ਕਟੀਆਂ ਵੀਰ ਹੁਣਾਂ ਕੋਲੇ, ਇੱਕ ਆ ਜੇ ਤੇ ਇਹ ਇੱਕ ਇੱਧਰ।
ਪਹਿਲੇ ਸੂਏ ਦੀ ਆ, ਦੂਜੇ ਸੂਏ ਦੀ ਆ ਆ।
ਠੀਕ ਹੈ ਜੀ।
ਤੇ ਤੁਹਾਡੇ ਸਰਕਾਰੀ ਟੀਕੇ ਤੋਂ ਪਿਛਲੇ ਸੂਏ ਕੱਟਾ ਸੀ ਇਹਦਾ।
ਆਹ ਕੱਟਾ ਪਿਛਲੇ ਸੂਏ ਦਾ।
ਹਾਂਜੀ, ਸਰਕਾਰੀ ਦਾ।
ਠੀਕ ਹੈ, ਇਹ ਸਰਕਾਰੀ ਟੀਕੇ ਦਾ ਹੈ। ਠੀਕ।
ਹੁਣ ਕੋਈ ਨੂਰ ਤੋਂ ਗੱਭਣ ਹੈਗਾ।
ਅੱਗੇ ਕੋਹਿਨੂਰ ਦਾ ਲੱਗਾ।
ਹਾਂਜੀ, ਕੋਈ ਨੂਰ
ਠੀਕ ਹੈ। ਇਹ ਕੱਟਾ ਜਿਹੜਾ ਇਹ ਆਪਾਂ ਇਹ ਵੇਚ ਦੇਣਾ।
ਹੋਰ ਸੇਲ ਕਰ ਦੇਣਾ ਜੀ।
ਠੀਕ ਹੈ। ਇਹ ਕੱਟਾ ਦੋਸਤੋ ਵਿਕਾਊ ਆ ਤੇ ਇਹ ਸਰਕਾਰੀ ਸੀਮਨ ਦਾ, ਇਹ ਕਨਫਰਮ ਨਹੀਂ ਆ ਵੀ ਸੀਮਨ ਸਰਕਾਰੀ ਕਿਹੜਾ ਲੱਗਾ। ਤੇ ਇਹ ਜਿਹੜੀ ਝੋਟੀ ਤੁਸੀਂ ਸਾਹਮਣੇ ਵੇਖ ਰਹੇ ਜੇ ਮੱਝ ਚੌਥਾ ਸੂਆ ਸੂਣ ਜਾ ਰਹੀ ਆ। ਇਹਦਾ ਬੱਚਾ ਇਹਦੇ ਦੁੱਧ ਇਹਦਾ 20 ਪਲੱਸ ਜਿਹੜਾ ਵੀਰ ਹੁਣਾਂ ਘਰੇ ਚੋਇਆ ਵਾ। ਤੇ ਬਾਕੀ ਜੇ ਤੁਹਾਨੂੰ ਇਹ ਕੱਟਾ ਚੰਗਾ ਲੱਗੇ ਤੇ ਤੁਸੀਂ ਫੋਨ ਕਰਕੇ ਕਾਲ ਕਰਕੇ ਖਰੀਦ ਸਕਦੇ, ਕੀਮਤ ਇਹਦੀ ਜਾਇਜ਼ ਹੀ ਰਹੂਗੀ। ਤੇ ਬਾਕੀ ਇਹ ਆ ਵੀ ਬੱਚੇ ਅੱਗੇ ਸੋਹਣੇ ਪਾਊਗਾ ਆ, ਭਾਵੇਂ ਡੱਬਾ ਆ ਗਿਆ ਵਾ ਤੇ ਕਿਉਂਕਿ ਮਗਰੋਂ ਮੱਝ ਦੀ ਮਾਰਕਿੰਗ ਜਿਹੜੀ ਮਾਂ ਦੀ ਉਹ ਬਹੁਤ ਸੋਹਣੀ ਆ। ਇਹਦੇ ਚਾਰੇ ਪੈਰ, ਫੇਸ ਤੇ ਕੱਟ ਤੇ ਬਾਡੀ ਬਣਤਰ ਜੇ ਵੇਖੀਏ ਤੇ ਉਹ ਬਹੁਤ ਸੋਹਣੀ ਵੱਡੇ ਢਾਂਚੇ ਦੀ ਮੱਝ ਆ। ਸੋ ਇਸ ਤੋਂ ਅੱਗੇ ਵੀਰ ਜੀ ਜਿਹੜੀ ਲੋਹੀ ਆ ਜਾਂਦੀ ਜੇ, ਇਹ ਵੀ ਆਪਾਂ ਘਰੇ ਰੱਖੀ ਆ।
ਹਾਂਜੀ, ਲੋਹੀ ਮੈਂ ਇਹ ਵੀ ਘਰ ਦੀ ਮੱਝ ਆ ਜੀ।
ਠੀਕ ਆ,
ਇਹਨੇ ਤੀਜੇ ਸੂਏ ਐਤਕੀ ਸੂਣਾ ਹੈ। ਹੁਣ ਸਭ 6 ਮਹੀਨੇ ਗੱਭਣ ਹੈ।
ਠੀਕ ਆ। 6 ਮਹੀਨੇ ਦੀ ਗੱਭਣ ਆ।
ਹਾਂਜੀ, ਹੁਣ ਇਸ ਵਕਤ 14 ਕਿਲੋ ਦੁੱਧ ਦੇ ਰਹੀ ਹੈ।
6 ਮਹੀਨੇ ਦੀ ਗੱਭਣ ਥੱਲੇ 14 ਕਿਲੋ ਦੁੱਧ ਆ।
ਹਾਂ, 14 ਕਿਲੋ ਦੁੱਧ ਆ ਜੀ।
ਤੇ ਫਿਰ ਸੱਜਰ ਤੇ 20 ਨੂੰ ਵਧੀਆ ਕਰ ਜਾਂਦੀ ਹੋਊ।
18-19 ਕਿਲੋ ਮੈਂ ਚੋਇਆ ਜੀ ਨਾਰਮਲ ਸੇਵਾ ਦੇ ਉੱਤੇ।
ਚੋਇਆ ਏ। ਠੀਕ ਆ। ਤੇ ਦੋਸਤੋ ਇਹ ਸਾਹਮਣੇ ਤੁਸੀਂ ਵੇਖ ਸਕਦੇ ਲੋਹੀ ਆਖ ਦਿੰਦੇ ਆ ਜਾਂ ਬਹੁਤੇ ਲੋਕ ਰੋਸ਼ੀ ਆਖ ਦਿੰਦੇ ਆ। ਇਹ ਦੁੱਧ ਨੂੰ ਬਹੁਤ ਚੰਗੀਆਂ ਰਹਿੰਦੀਆਂ ਵਾ ਤੇ ਵੀਰ ਹੁਣਾਂ ਘਰੇ ਰੱਖੀ ਆ, ਵਿਕਾਊ ਨਹੀਂ ਗੀ। ਇਹਨੇ ਇਸ ਟਾਈਮ 14 ਕਿਲੋ ਦੁੱਧ ਜਿਹੜਾ ਉਹ ਰੈਡੀ ਆ, 6 ਮਹੀਨੇ ਦੀ ਅੱਗੇ ਗੱਭਣ ਆ। ਸੋ ਇਹਦਾ ਢਾਂਚਾ ਇਥੋਂ ਨੋਟ ਕਰ ਸਕਦੇ ਜੇ, ਵੇਖਣ ਨੂੰ ਬੂਰੀ ਲੱਗਦੀ ਆ ਬਟ ਇਹ ਹੈਗੀ ਰੋਸ਼ੀ ਆ, ਲੋਹੀ ਆ, ਸੋਹਣੇ ਢਾਂਚੇ ਦੀ ਆ। ਤੇ ਵੀਰ ਕਹਿੰਦਾ ਵੀ ਸੱਜਰ ਦੁੱਧ ਬਹੁਤ ਸੋਹਣਾ ਦਿੰਦੀ ਆ। ਸੋ ਇਹਦੇ ਇੱਥੋਂ ਅਡਰ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਾਂ, ਬਹੁਤ ਸੋਹਣਾ ਇਹਦਾ ਵੀ ਅਡਰ ਆ। ਸੋ ਅੱਗੇ ਇਸ ਤੋਂ ਵੀਰ ਜੀ ਆਹ ਝੋਟੀਆਂ ਜਿਹੜੀਆਂ ਉਹ ਮੱਝ ਦੀਆਂ ਦੋਵੇਂ।
ਹਾਂਜੀ, ਉਸੇ ਮੱਝ ਦੀਆਂ ਝੋਟੀਆਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇੱਕ ਲਾਸਟ ਤੇ ਜਿਹੜੀ ਮੱਝ ਆ ਗਈ ਜੀ, ਇਹ ਵੀ ਨੀਲੀ ਰਾਵੀ ਦੀ।
ਨੀਲੀ ਦੀ ਹੈ ਜੀ ਇਹ ਵੀ।
ਇਹ ਆਪਣੀ ਘਰ ਦੀ ਕਿ ਖਰੀਦੀ ਆਪਾਂ?
ਨਹੀਂ, ਪਿਛਲੇ ਸੂਏ ਖਰੀਦੀ ਹੈ ਕੀ।
ਪਿਛਲੇ ਸੂਏ ਖਰੀਦੀ ਆ।
ਹਾਂਜੀ, ਪਿਛਲੇ ਸਾਲ ਸੀ ਲੋਹੜੀ ਤੇ ਖਰੀਦੀ ਸੀ।
ਠੀਕ ਆ।
ਹਾਂਜੀ, 18 ਕਿਲੋ ਕੰਡੇ ਤੇ ਬਕਾਇਦਾ ਤੋਲ ਕੇ ਦੁੱਧ ਐ ਦੋਨੇ ਟਾਈਮ 'ਚ ਪੂਰਾ ਤੋਲਿਆ ਜੀ ਆਪਾਂ ਇਹਦਾ।
ਤੇ ਠੀਕ ਆ, ਫੇਰ ਆਪਾਂ ਖਰੀਦੀ ਇੱਕ ਦੁੱਧ ਜੋਖ ਕੇ ਲਈ ਸੀ।
ਹਾਂਜੀ, ਫੇਰ ਆਪਾਂ ਖਰੀਦੀ। ਹਾਂਜੀ, ਦੁੱਧ ਜੋਖ ਕੇ ਲਈ ਆ।
ਠੀਕ ਆ।
ਅਲਬਖਸ਼ ਦਾ ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਅਲਬਖਸ਼ ਦਾ ਵਾ।
ਹਾਂਜੀ,
ਮੈਂ ਤੁਹਾਨੂੰ ਇੱਥੋਂ ਦੂਰ ਤੋਂ ਇੱਕ ਵਾਰੀ ਦਿਖਾ ਦਿੰਦਾ। ਆਹ ਕੱਟਾ ਜਿਹੜਾ ਵਾ ਇਹ ਅਲਬਖਸ਼ ਬੁੱਲ ਦਾ ਵਾ ਤੇ ਉਸ ਮੱਝ ਦਾ ਵੀਰ ਕਹਿੰਦਾ ਵੀ 18 ਕਿਲੋ ਦੁੱਧ ਜਿਹੜਾ ਉਹ ਆਪਾਂ ਤੋਲ ਕੇ ਮੱਝ ਖਰੀਦੀ ਸੀ ਤੇ ਸ਼ੌਂਕੀਆ ਤੌਰ ਤੇ ਆਪਾਂ ਵੀ ਲਈ ਸੀ, ਇੱਕ ਮਨ ਦੇ ਵਿੱਚ ਸ਼ੌਂਕ ਸੀ ਤੇ ਚੰਗੀ ਮੱਝ ਘਰੇ ਰੱਖਣ ਦਾ। ਸੋ ਜੋਰੇ ਦਾ ਲੱਗਾ ਅੱਗੇ ਨੂੰ, ਜੋਰੇ ਬੁੱਲ ਤੋਂ ਗੱਭਣਿਆ, ਤੁਸੀਂ ਬਹੁਤੇ ਲੋਕ ਜਾਣਦੇ ਹੀ ਆ।
ਹੁਣ ਜੋਰੇ ਤੋਂ ਪ੍ਰੈਗਨੈਂਟ ਗਾਂ ਜੀ। ਹਾਂ, ਜੋਰੇ ਦਾ ਲੱਗਾ ਜੀ ਇਹਨੂੰ। 4 ਮੰਥ ਦੀ ਗੱਭਣ ਆ, 14 ਕਿਲੋ ਦੁੱਧ ਹੋਣਾ ਜੀ ਇਹ ਥੱਲੇ।
ਠੀਕ ਆ, 4 ਮਹੀਨਿਆਂ ਦੀ ਗੱਭਣਿਆ ਤੇ 14 ਕਿਲੋ ਹੀ ਦੁੱਧ ਦੇ ਥੱਲੇ ਰੈਡੀ ਆ।
ਦੋਨੇ ਦੋਨੇ ਸਾਈਡਾਂ ਤੇ ਨਿਸ਼ਾਨ ਆ ਬਕਾਇਦਾ ਨੀਲੀ ਦੇ ਵਾਈਟ,
ਬਾਕੀ ਹਾਂਜੀ, ਨਹੀਂ ਮਾਰਕਿੰਗ ਬਹੁਤ ਸੋਹਣੀ ਆ। ਇਹਦਾ ਥਣ ਦੀ ਕੁਆਲਿਟੀ ਤੁਸੀਂ ਵੇਖੋ ਤੇ ਉਹ ਵੀ ਬੜੀ ਸੋਹਣੀ ਆ। ਚਾਰੇ ਪੈਰ ਤੇ ਫੇਸ ਤੇ ਕੱਟ ਵੇਖ ਸਕਦੇ ਤੁਸੀਂ।
ਦੋਨਾਂ ਸਾਈਡਾਂ ਤੇ ਕੱਟ ਹੈ ਜੀ।
ਇਹ ਆਪਾਂ ਇੱਕ ਵਾਰੀ ਤੋਰ ਕੇ ਵੀਰ ਜੀ ਥੋੜੀ ਵਿਖਾ ਦਈਏ।
ਕਤਰਾ ਵਿਖਾ ਲਈ ਤੋੜ ਕੇ, ਤੋੜ ਪੜਿਆ ਫੜ ਲਾ ਉਤਰ।
ਇਹਦਾ ਫੇਸ ਤੁਹਾਨੂੰ ਇੱਕ ਵਾਰੀ ਪ੍ਰੋਪਰ ਦਿਖਾਉਣਾ ਵਾ ਤੇ ਅਡਰ ਵੀ ਤੁਹਾਨੂੰ ਦਿਖਾਉਣਾ ਵਾ। ਦੋਸਤੋ, ਇੱਥੋਂ ਤੁਸੀਂ ਇਹਦਾ ਤੁਰਦੀ ਦਾ ਢਾਂਚਾ ਨੋਟ ਕਰ ਸਕਦੇ ਜੇ, ਬੜੇ ਸੋਹਣੇ ਢਾਂਚੇ ਦੀ ਆ ਤੇ ਇਹ ਵੀਰ ਨੇ ਘਰੇ ਰੱਖੀ ਆ, ਵਿਕਾਊ ਨਹੀਂ ਗੀ। ਇਹਦਾ ਪਿੱਠ ਪੁੜਾ ਵੀ ਬੜਾ ਸੋਹਣਾ, ਇਹਦੇ ਅਡਰ ਦੀ ਕੁਆਲਿਟੀ ਵੀ ਬੜੀ ਆ। ਇਹ 4 ਮੰਥ ਦੀ ਗੱਭਣ ਅੱਗੇ ਜੋਰੇ ਬੁੱਲ ਤੋਂ ਤੇ ਇਹਦੀ ਫੇਸ ਦੀ ਕੁਆਲਿਟੀ ਇੱਥੋਂ ਤੁਸੀਂ ਨੋਟ ਕਰਿਓ, ਬੜਾ ਸੋਹਣਾ ਇਹਨੂੰ ਫੇਸ ਲੱਗਾ ਵਾ। ਅੱਖ ਉੱਖ ਵੇਖ ਸਕਦੇ ਤੁਸੀਂ, ਬਿਲਕੁਲ ਬਿੱਲੀ ਅੱਖ ਦੇ ਬਰੀਕ ਜਿਹਾ ਸਿੰਗ ਲੱਗਾ ਹੈ। ਇਹਨੇ ਪਿਛਲੇ ਸੂਏ ਅਲਬਖਸ਼ ਦੇ ਕੱਟੇ ਨੂੰ ਜਨਮ ਦਿੱਤਾ ਵਾ ਤੇ ਕੱਟਾ ਵੀਰ ਹੁਣਾਂ ਵੇਚ ਦੇਣਾ ਵਾ। ਇੱਥੋਂ ਤੁਸੀਂ ਨੋਟ ਕਰ ਸਕਦੇ ਜੇ ਇਹਦੇ ਚਾਰੇ ਪੈਰ ਤੇ ਫੇਸ ਤੇ ਕੱਟ ਬਹੁਤ ਸੋਹਣਾ, ਮਾਰਕਿੰਗ ਬੜੀ ਸੋਹਣੀ ਆ ਤੇ ਅੱਖ ਉੱਖ ਵੀ ਬੜੀ ਸੋਹਣੀ ਲੱਗੀ ਆ। ਸੋ ਇਹ ਅਲਬਖਸ਼ ਬੁੱਲ ਦਾ ਵਾ। ਵੀਰ ਜੀ ਦੀ ਉਮਰ ਕਿੰਨੀ ਹੋ ਗਈ ਹੋਊ? ਕੋਈ 8-9 ਮਹੀਨੇ ਦਾ ਹੋਊਗੇ?
ਉਮਰ ਜੀ ਹਾਂਜੀ 8 ਮਹੀਨੇ ਹੋ ਗਏ ਜੀ ਇਹਨੂੰ।
8 ਮਹੀਨੇ ਦੇ ਹੋਇਆ, ਠੀਕ ਆ, 8 ਮਹੀਨਿਆਂ ਦਾ ਕੱਟਾ ਹੈ।
ਹਾਂਜੀ,
ਸੋ ਬਹੁਤ ਸੋਹਣਾ। ਇੱਥੋਂ ਤੁਸੀਂ ਇੱਕ ਵਾਰੀ ਫੇਰ ਤੁਹਾਨੂੰ ਮੈਂ ਇਹਦਾ ਢਾਂਚਾ ਜਿਹੜਾ ਉਹ ਦਿਖਾ ਦਾਂ। ਪਿੱਠ ਪੁੜੇ ਦਾ ਵੀ ਬੜਾ ਚੰਗਾ ਹੈ ਤੇ ਟੈਸਟੀਕਲ ਵਗੈਰਾ ਵੀ ਬਹੁਤ ਸੋਹਣੇ ਆ।
5 ਜਨਵਰੀ ਦੀ ਮੈਂ ਸੂਈ ਸੀ।
ਸੋ ਆਮ ਆਪਾਂ ਕਹਿ ਦਿੰਦੇ ਵੀ ਇਹਦੇ ਥਣ ਤੇ ਥਣਾਂ ਦੀ ਵਿੱਥੀ ਤੁਸੀਂ ਇੱਥੋਂ ਵੇਖ ਸਕਦੇ ਜੇ, ਇਹ ਵੀ ਬਹੁਤ ਸੋਹਣੀ ਆ। ਸੋ ਉਮੀਦ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਕੱਟਾ ਜਿਹੜਾ ਉਹ ਤਿਆਰ ਹੋਊਗਾ। ਜਿਸ ਵੀ ਵੀਰ ਨੇ ਕੋਈ ਬਰੀਡਿੰਗ ਵਾਸਤੇ ਮੱਝਾਂ ਦੇ ਵਿੱਚ ਰੱਖਣਾ ਹੈ ਤੇ ਇਹਦੀ ਮਾਂ ਦਾ ਦੁੱਧ 18 ਕਿਲੋ ਜਿਹੜਾ ਉਹ ਵੀਰ ਹੋਣਾ ਚੋਇਆ ਵਾ ਤੇ ਅੱਗੇ 4 ਮਹੀਨੇ ਦੀ ਗੱਭਣ ਤੇ 14 ਕਿਲੋ ਦੁੱਧ ਹੁਣ ਵੀ ਰੈਡੀ ਹੈ। ਸੋ ਦੋਸਤੋ, ਇਹ ਵੀਰ ਹੁਣਾਂ ਦੇ ਫਾਦਰ ਸਾਹਿਬ ਹੈ, ਇਹਨਾਂ ਨਾਲ ਆਪਾਂ ਗੱਲਬਾਤ ਤੁਹਾਡੀ ਕਰਾਉਨੇ ਆ। ਤੇ ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ।
ਤਾਇਆ ਜੀ, ਆਪਾਂ ਗੱਲ ਕਰੀਏ ਆਪਣਾ ਵਪਾਰ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਆਪਾਂ ਨੂੰ 40 ਸਾਲ ਹੀ ਹੋ ਗਏ ਹੋਣੇ, 45 ਸਾਰੀ ਉਮਰ।
ਉਮਰ ਹੀ ਲੰਘ ਗਈ ਆ ਕੇ। ਠੀਕ ਆ। ਤੇ ਮੈਨੂੰ ਲੱਗਦਾ ਵੀ ਆਪਣੇ ਏਰੀਏ ਦੇ ਵਿੱਚ ਬੜੀ ਪਹਿਲਾਂ ਚੰਗੀ ਚੰਗੀ ਮੱਝ ਰਹੀ ਆ, ਤੇ ਤੁਹਾਡੀ ਨਿਗਾਹ ਦੇ ਵਿੱਚ ਕਿੰਨੇ ਕੁ ਦੁੱਧ ਵਾਲੀਆਂ ਮੱਝਾਂ ਆਪਣੇ ਏਰੀਏ 'ਚੋਂ ਨਿਕਲਦੀਆਂ?
18 20 ਕਿਲੋ, 15 ਕਿਲੋ, 14 ਆਮ ਹੀ ਹੁੰਦੀ
ਠੀਕ ਆ, ਆਮ ਹੀ ਹੁੰਦੀਆਂ ਸੀ ਉਦੋਂ। ਤੇ ਉਦੋਂ ਬਹੁਤੇ ਲੋਕ ਜਿਹੜੇ ਉਹ ਬਾਹਰ ਚਰਾਨ ਤੇ ਖੜਦੇ ਹੁੰਦੇ ਸੀ ਵੀ ਜਾਂ ਜਿੰਨੀ ਹੁਣ ਸਹੂਲਤ ਆ ਗਈ ਹੈ, ਇੰਨੀ ਸਹੂਲਤ ਨਹੀਂ ਉਦੋਂ।
ਆ। ਚਰਾਂ ਤੇ ਹੀ ਉਦੋਂ। ਨਹੀਂ ਨਹੀਂ, ਇੰਨੀ ਨਹੀਂ ਉਦੋਂ ਹੁੰਦੀ ਚਰਾਂ ਤੇ, ਤਾਂ ਵੀ ਇੰਨਾ 15 16 18 ਕਿਲੋ ਦੇ ਦੇ।
ਹਾਂਜੀ, ਦੇ ਜਾਂਦੀਆਂ, ਆਰਾਮ ਨਾਲ ਦੇ ਦਿੰਦੀਆਂ ਸੀ। ਠੀਕ ਆ, ਬਿਲਕੁਲ ਬਿਲਕੁਲ।
ਇਲਾਕਾ ਬੜਾ ਚੰਗਾ ਨਾ ਇਹ।
ਆਪਣੇ ਵੀ ਕਹਿ ਲਈਏ ਮਗਰੋਂ ਰਵਾ ਬੜਾ ਚੰਗਾ ਸੀ, ਜ਼ਿਆਦੀਆਂ ਮੱਝਾਂ ਨੀਲੀ ਦੀਆਂ ਹੁੰਦੀਆਂ ਸੀ।
ਹਾਂ, ਨੀਲੀ ਦੀਆਂ ਜ਼ਿਆਦਾ ਨੇ।
ਠੀਕ ਠੀਕ ਆ। ਤੇ ਹੁਣ ਵੀ ਵਪਾਰ ਕਰੀਦਾ ਕਿ ਛੱਡਤਾ?
ਨਹੀਂ, ਕਰ ਹੀ ਲਈਦਾ ਜੀ, ਸ਼ੌਂਕੀਆ ਤੌਰ ਤੇ ਕਰੀ।
ਜਾਣੀ ਕਿ ਸ਼ੌਂਕੀਆ ਤੌਰ ਤੇ ਕਦੀ ਲੈ ਆਈਦੀ ਆ।
ਹੁਣ ਮੁੰਡੇ ਕਰ ਲੈਂਦੇ, ਚਲੋ ਅਸੀਂ ਵੀ ਇੱਕ ਅੱਧੀ ਕਰ ਲੈਂਦੇ।
ਠੀਕ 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 ਆ। ਆਪਣਾ ਇੱਕ ਵਾਰੀ ਨੰਬਰ ਬੋਲ ਦਿਓ ਜੇ ਤੁਹਾਡਾ ਕਿੰਨਾ ਵਾ।
ਮੈਨੂੰ ਨੰਬਰ ਦਾ ਨਹੀਂ ਚੇਤਾ ਭਰਾ,
ਚਲੋ ਇਹ ਮੈਂ ਸਕਰੀਨ ਦੇ ਉੱਤੇ ਨੰਬਰ ਜਿਹੜਾ ਉਹ ਉੱਤੇ ਲਿਖ ਦੂੰਗਾ।
ਸਕਰੀਨ ਤੇ ਪਾ ਦੀ।
ਇਹਨਾਂ ਦਾ ਨਾਂ ਜਿਹੜਾ ਦਲਬੀਰ ਸਿੰਘ ਦੇ ਅੱਗੇ ਨੰਬਰ ਜਿਹੜਾ ਸਕਰੀਨ ਤੇ ਇਹਨਾਂ ਦਾ ਚੱਲਣ ਦਿਆ ਵਾ। ਸੋ ਕੋਈ ਵੀ ਸੱਜਣ ਕਿਸੇ ਵੀ ਚੀਜ਼ ਦੀ ਸਲਾਹ ਲੈਣਾ ਚਾਹਵੇ ਤੇ ਉਹ ਗੱਲਬਾਤ ਕਰ ਸਕਦਾ ਵਾ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਇਸ ਵੀਡੀਓ ਦੇ ਵਿੱਚ 4 ਜਾਨਵਰ ਜਿਹੜੇ ਉਹ ਵਿਕਾਊ ਸੀ, 2 ਨੀਲੀ ਰਾਵੀ ਤੇ 2 ਹੀ ਮੋਹਰਾ ਨਸਲ ਦੀਆਂ ਝੋਟੀਆਂ ਵਾ। ਤੇ ਨੀਲੀ ਰਾਵੀ ਦੀਆਂ ਦੋਵੇਂ ਸੂਣ ਵਾਲੀਆਂ ਤੇ ਮੋਹਰਾ ਦੀਆਂ ਤਾਜ਼ੀਆਂ ਸੂਈਆਂ ਝੋਟੀਆਂ। ਸੋ ਕਾਲ ਕਰ ਲਿਓ, ਮਾਣ ਤਾਣ ਤੁਹਾਡਾ ਖੁੱਲ੍ਹਾ ਹੋ ਜਾਊਗਾ। ਪਿੰਡ ਖਾਲੜਾ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਇਹਨੂੰ ਭਿੱਖੀਵਿੰਡ ਲੱਗ ਜਾਂਦੀ ਆ। ਸੋ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ।